ਇੱਕ ਵੀਰ ਜੀ ਆਹ ਦੇਖੋ, ਫੋਟੋ ਵਾਲੇ ਪੀਸ ਹੈਗੇ।
ਹਾਂ ਹਾਂ
ਆਹ ਦੇਖੋ ਜੀ, ਆਹ ਨਾਲ ਫੋਟੋ ਵਾਲੇ ਪੀਸ ਆਉਣਗੇ।
ਬਿਲਕੁਲ ਜੀ।
ਠੀਕ ਹੈ ਜੀ, ਗਲਾ ਘੇਰਾ ਆਹ ਦੇਖੋ, ਗਲਾ ਘੇਰਾ ਤੇ ਬਾਜੂ ਤੇ ਨਾਲ ਵਰਕ ਆਊਗਾ।
ਜੀ ਜੀ। ਓਕੇ ਜੀ।
ਆ ਜਿਵੇਂ ਫੋਟੋ 'ਚ ਬਣਿਆ ਹੈਗਾ ਸੇਮ ਪੀਸ ਆਊਗਾ।
ਜਿੱਦਾਂ ਫੋਟੋ 'ਚ ਬਣਿਆ ਸੇਮ ਉਹੀ ਚੀਜ਼ ਆਏਗੀ ਨਾ ਜੀ?
ਹਾਂਜੀ, ਕਲਰ ਵੀ ਸੇਮ ਹੀ ਆਉਂਦਾ ਹੈਗਾ, ਪੀਸ ਜਿੰਨੇ ਮਰਜ਼ੀ ਲੈ ਲਓ।
ਬਿਲਕੁਲ। ਹਾਂ ਹਾਂ।
ਆਹ ਦੇਖੋ, ਗਲਾ ਘੇਰਾ ਨਾਲ ਆਊਗਾ ਇਹਦੇ ਬਾਜੂ।
ਜੀ ਜੀ।
ਠੀਕ ਹੈ ਜੀ, ਆਹ ਬਾਜੂ ਤੇ ਵਰਕ ਹੋਇਆ ਹੈਗਾ।
ਜੀ ਜੀ ਜੀ।
ਠੀਕ ਹੈ ਜੀ, ਤੇ ਨਾਲ ਆਊਗਾ ਇਹਦੇ ਨਾਲ ਮਸਲੀਨ ਦਾ ਦੁਪੱਟਾ, ਦੁਪੱਟਾ ਪੂਰਾ ਵਧੀਆ ਵਰਕ ਵਾਲਾ ਹੋਊਗਾ।
ਬਿਲਕੁਲ। ਜੀ ਜੀ।
ਠੀਕ ਹੈ ਜੀ, ਇਹ ਸੂਟ ਵੀਰ ਜੀ ਬਾਰਾਂ ਤੇਰਾਂ ਸੌ ਰੇਂਜ ਆਮ ਵਿਕਦੇ ਆ।
ਬਿਲਕੁਲ, ਫੋਟੋਆਂ ਵਾਲੇ ਦੇ ਮਹਿੰਗੇ ਵਿਕਦੇ ਹੀ ਹੈ ਜੀ।
ਹਾਂਜੀ, ਇਹ ਸਾਢੇ ਛੇ ਸੌ ਰੇਂਜ 'ਚ ਪਊਗਾ ਜੀ। ਇੱਕ ਵੀਰ ਜੀ ਆਹ ਦੇਖੋ, ਬੁਟੀਕਾਂ ਵਾਲੇ ਪੀਸ ਆ ਸਾਰੇ।
ਬਿਲਕੁਲ ਜੀ।
ਵਰਕ ਦੇਖੋ, ਕਲਰ ਕੰਬੀਨੇਸ਼ਨ ਦੇਖੋ, ਬੜੀ ਵਧੀਆ ਬਣੀ ਹੈਗੀ।
ਮਤਲਬ ਡਿਫਰੈਂਟ ਜਿਹਾ ਆ ਗਿਆ ਨਾ ਜੀ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਚਾਰ ਰੰਗ ਆਉਣਗੇ, ਰੰਗ ਚਾਰ ਤੋਂ ਵੀ ਵੱਧ ਹੀ ਹੈ ਇਹਦੇ ਵਿੱਚ, ਪੰਜ ਆਉਣਗੇ।
ਹਾਂ ਹਾਂ। ਅੱਛਾ, ਇਹ 'ਚ ਪੰਜ ਰੰਗ ਆ ਪੰਜ ਰੰਗ ਆ ਜਾਣਗੇ ਨਾ ਜੀ?
ਹਾਂਜੀ ਹਾਂਜੀ, ਪਿਓਰ ਦਾ ਦੁਪੱਟਾ ਆਊਗਾ ਜੀ, ਦੁਪੱਟਾ ਵਰਕ ਵਾਲਾ ਆਊਗਾ, ਨਾਲ ਲੈਸ ਲੱਗੀ, ਨਾਲੇ ਵਿੱਚ ਵਰਕ ਹੋਇਆ ਹੈਗਾ, ਨਾਲ ਆਊਗਾ ਇਹਦੇ ਬਾਜੂ ਵਰਕ।
ਜੀ ਜੀ। ਬਿਲਕੁਲ ਜੀ। ਮਤਲਬ ਹੁਣ ਜਿਹੜੇ ਆਪਾਂ ਪੰਜ ਛੇ ਸੌ ਰੇਂਜ 'ਚ ਸੂਟ ਦਿਖਾਉਂਦੇ ਪਏ, ਸਾਰਿਆਂ ਦੇ ਬਾਜੂ ਵਰਕ ਆਣੇ ਹੀ ਆਣੇ।